ਨਿਜ ਘਰ ਵਾਸੀ, ਕੁਟੰਬ ਹਮਾਰਾ ਨਿਜ ਘਰ ਵਾਸੀ, ਬਾਪ ਹਮਾਰਾ ਸਦ ਚਿਰੰਜੀਵੀ। ਸਫਲ ਕਾਹੂ ਕੋ ਗਨੀਐ, ਆਇਆ ਸਫਲ ਕਾਹੂ ਕੋ ਗਨੀਐ, ਕਾਹੂ ਕੋ ਗਨੀਐ, ਕਾਹੂ ਕੋ ਗਨੀਐ। ਵਾਹਿਗੁਰੂ। ਬਾਪ ਹਮਾਰਾ ਸਦ ਚਿਰੰਜੀਵੀ। ਸਫਲ ਕਾਹੂ ਕੋ ਗਨੀਐ, ਆਇਆ ਸਫਲ ਕਾਹੂ ਕੋ ਗਨੀਐ, ਕਾਹੂ ਕੋ ਗਨੀਐ, ਕਾਹੂ ਕੋ ਗਨੀਐ। ਵਾਹਿਗੁਰੂ। ਬਾਪ ਹਮਾਰਾ ਸਦ ਚਿਰੰਜੀਵੀ। ਗੁਰ ਪੂਰੇ ਪਿਤਾ ਸੰਗ ਮੇਰੇ, ਗੁਰ ਪੂਰੇ
ਪਿਤਾ ਸੰਗ ਮੇਲੇ,
ਗੁਰ ਪੂਰੇ ਪਿਤਾ ਸੰਗ ਮੇਰੇ, ਗੁਰ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਬੰਧਪ, ਤੂੰ ਮੀਤ ਹਮਾਰੇ ਸਦਾ ਅਬਿਨਾਸੀ, ਮੀਤ ਹਮਾਰੇ ਸਦਾ ਅਬਿਨਾਸੀ, ਕੁਟੰਬ ਹਮਾਰਾ ਨਿਜ ਘਰ ਵਾਸੀ।
ਕੁਟੰਬ ਹਮਾਰੇ। ਨਾਨਕ ਹਰਿ ਕੇ ਦਰਸ ਸਮਾਇਆ। ਨਾਨਕ ਹਰਿ ਕੈ ਦਰਸ ਸਮਾਇਆ। ਨਾਨਕ ਹਰਿ ਕੈ ਦਰਸ ਸਮਾਇਆ। ਆਇਆ ਸਫਲ। ਆਵਨ ਜਾਣਾ ਹੁਕਮ ਤਿਸੈ ਕਾ, ਆਵਨ ਜਾਣਾ ਹੁਕਮ ਤਿਸੈ ਕਾ। ਆਵਨ ਜਾਣਾ ਹੁਕਮ ਤਿਸੈ। ਲਾਜ ਹਮਾਰਾ ਸਦ ਹੀ ਦੇਹ। ਮਾਲ ਹਮਾਰਾ ਅਖੂਟ ਅਨੇਕ, ਮਾਲ ਹਮਾਰਾ।
ਚਲੋ ਅਭੀ ਲੋਕ
ਭਾਈ ਦਿਆਲਾ ਜੀ ਕਹਿੰਦੇ, ਜਿੱਦਾਂ ਤੁਸੀਂ ਉਹਨਾਂ ਨੂੰ, ਜਿਵੇਂ ਦੇਖੋ ਤੁਸੀਂ ਭਾਈ ਮਤੀ ਦਾਸ ਜੀ ਨੂੰ ਤਿੱਖੇ ਆਰੇ ਨਾਲ ਸਰੀਰ ਦੇ ਵਿੱਚੋਂ ਹੀ ਕੱਟਤਾ, ਭਾਈ ਅਹ, ਸਤੀ ਦਾਸ ਜੀ ਨੂੰ ਵੀ ਰੂੰ ਨਾਲ ਲਪੇਟ ਕੇ ਨੀਚੋਂ ਅੱਗ ਲਾ ਦਿੱਤੀ ਸੀ। ਐਵੇਂ ਤੁਸੀਂ ਵੀ ਸ਼ਹੀਦ ਕੀਤਾ ਹੈ। ਤੇ ਭਾਈ ਦਿਆਲਾ ਜੀ ਕਹਿੰਦੇ, ਮੈਨੂੰ ਅੱਧੇ ਘੰਟੇ ਦਾ ਟਾਈਮ ਦਿਓ, ਮੈਂ ਤੁਹਾਨੂੰ ਸੋਚ ਕੇ ਦੱਸਾਂ।
ਰੂੰ ਚ ਲਪੇਟ ਕੇ ਰੂੰ ਚ ਲਪੇਟ ਕੇ ਅੱਗ ਲਗਾ ਦਿੱਤੀ। ਦੇਖੋ, ਫਾਇਰ ਲੱਗੀ। ਰੂੰ ਚ ਲਪੇਟ ਕੇ ਅੱਗ ਲਗਾ ਦਿੱਤੀ। ਤੁਹਾਨੂੰ ਥੋੜੀ ਜਿਹੀ ਥੋੜਾ ਜਿਹਾ ਗਰਮ ਲੱਗਦਾ ਪੇਨ ਹੁੰਦੀ ਹੈ ਨਾ, ਉਹਨਾਂ ਨੇ ਰੂੰ ਚ ਲਪੇਟ ਕੇ ਪੂਰੀ ਅੱਗ ਲਗਾ ਦਿੱਤੀ। ਤੂੰ ਡਿੱਗਦੀ ਕਿੱਥੇ ਪਈ ਹੈ? ਸਿੱਧੀ ਹੋ ਜਾ, ਵਾਲ ਨੱਚ ਰਹੇ ਨੇ।
ਲਾਈਟ ਤੇ ਚੱਲਦੀ ਹੈ।
ਹਾਂ ਬੇਟਾ, ਫਾਇਰ ਚਲਾ।
ਉਹਨਾਂ ਦੇ ਸਿਰ ਤੇ ਰੱਖੀ ਨਾ ਨਾਲ।
ਮੇਰੇ ਕੰਨਾਂ ਦਾ ਕਰਨੀ।
ਬਿਲਡਿੰਗ ਸੀ ਉਸ ਵੇਲੇ, ਇੱਕ ਭੋਰਾ ਸੀ, ਇੱਕ ਪੱਕਾ ਇੱਕ ਇਹਨਾਂ ਨੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।